ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਇੱਕ ਖੁਸ਼ਖਬਰੀ ਆਈ ਆ, ਜਿਨ੍ਹਾਂ ਨੇ ਸਾਲ ਵਾਲੇ ਪੇਪਰ ਭਰੇ ਸੀ ਮਾਰਚ ਮਹੀਨੇ ਵਿੱਚ, ਜਿਨ੍ਹਾਂ ਨੇ ਸਾਲ ਵਾਲੇ ਪੇਪਰ ਭਰੇ ਸੀ ਉਹਨਾਂ ਬਾਰੇ ਇੱਕ ਗੁੱਡ ਨਿਊਜ਼ ਆਈ ਹੈ। ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਲਓ ਜੀ ਮਿੱਤਰੋ, ਜ਼ਿਆਦਾ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ ਤੇ ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ, ਠੀਕ ਆ। ਲਓ ਜੀ ਮਿੱਤਰੋ, ਕਰਦੇ ਹਾਂ ਫਿਰ ਵੀਡੀਓ ਸਟਾਰਟ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੇ ਪੇਪਰ ਭਰੇ ਗਏ ਸੀ 18 ਮਾਰਚ ਨੂੰ ਤੇ 21 ਮਾਰਚ ਨੂੰ ਪੇਪਰ ਭਰੇ ਗਏ ਸੀ ਸਾਲ ਵਾਲੇ ਤੇ 9 ਮੰਥ ਵਾਲੇ। 9 ਮੰਥ ਵਾਲੇ ਜਦੋਂ ਪੇਪਰ ਨਿਕਲਣੇ ਤਾਂ ਸ਼ੁਰੂ ਹੋ ਗਏ ਸੀ ਤੇ ਸਾਲ ਵਾਲੇ ਪੇਪਰਾਂ ਦਾ ਹਾਲੇ ਜਿਹੜਾ ਕੋਟਾ, ਉਹਨਾਂ ਨੇ ਕੋਟੇ ਦੇ ਜਿਹੜੇ ਨਾਮ ਆ ਉਹ ਲਾਂਚ ਨਹੀਂ ਕੀਤੇ ਸੀ, ਠੀਕ ਆ। ਤੇ ਜਿਨ੍ਹਾਂ ਨੇ ਆਪਾਂ ਕਹਿ ਦਈਏ ਕਿ ਹਾਲੇ ਪੇਪਰ ਨਿਕਲਣੇ ਸ਼ੁਰੂ ਨਹੀਂ ਹੋਏ ਸੀ ਸਾਲ ਵਾਲੇ, ਠੀਕ ਆ। ਆਪਾਂ ਜਿਨ੍ਹਾਂ ਦੀ ਗੱਲ ਕਰੀਏ, ਨੋਰਮਲ ਸ਼ਬਦਾਂ 'ਚ ਗੱਲ ਕਰੀਏ ਆਪਾਂ ਕਿ ਪੇਪਰ ਨਿਕਲਣੇ ਜਿਹੜੇ ਸਾਲ ਵਾਲੇ ਉਹ ਸ਼ੁਰੂ ਨਹੀਂ ਹੋਏ ਸੀ, ਠੀਕ ਆ। ਇਹਦਾ ਹੁਣ ਤੁਹਾਨੂੰ ਮੈਂ ਪਹਿਲਾਂ ਕਾਰਨ ਦੱਸਦਾ ਕਿ ਕਾਰਨ ਕਿਉਂ ਨਹੀਂ ਸ਼ੁਰੂ ਹੁੰਦੇ, 9 ਮੰਥ ਵਾਲੇ ਉਸੇ ਵੇਲੇ ਨਿਕਲਣੇ ਸ਼ੁਰੂ ਹੋ ਜਾਂਦੇ ਆ ਤੇ ਸਾਲ ਵਾਲਿਆਂ ਨੂੰ ਟਾਈਮ ਕਿਉਂ ਲੱਗ ਜਾਂਦਾ ਵਾ। ਕਿਉਂਕਿ ਜਿਹੜੇ 9 ਮੰਥ ਵਾਲੇ ਪੇਪਰ ਹੁੰਦੇ ਆ ਉਹ ਹੁੰਦੇ ਆ ਸੀਜ਼ਨਲ ਪੇਪਰ, ਕਿ ਬਸ ਉਹਨਾਂ ਨੇ ਸੀਜ਼ਨ ਲਾਉਣ ਆਉਣਾ ਵਾ ਤੇ ਬਾਅਦ 'ਚ ਚੱਲ ਜਾਣਾ ਵਾ। ਚਲੋ ਵੱਖਰੀ ਗੱਲ, ਨਹੀਂ ਜਾਂਦੇ ਆਪਣੇ ਵੀਰ ਭਰਾ, ਹੋਰ ਵੀ ਕਈ ਕੰਟਰੀਆਂ ਦੇ ਆਉਂਦੇ ਆ, ਨਹੀਂ ਜਾਂਦੇ ਵਾਪਸ, ਪਰ ਸੀਜ਼ਨਲ ਪੇਪਰਾਂ ਦਾ ਮਤਲਬ ਇਹੋ ਹੀ ਹੁੰਦਾ ਵਾ ਕਿ ਇੱਥੇ ਸੀਜ਼ਨ ਲਾਉਣਾ ਵਾ, ਆਪਣਾ ਕੰਮ ਕਰਨਾ 9 ਮਹੀਨੇ, 6 ਮਹੀਨੇ, 7 ਮਹੀਨੇ, ਜਿੰਨੇ ਵਿੱਚ ਜਿੰਨਾ ਕੰਮ ਤੁਹਾਡਾ ਹੋਇਆ, ਤੇ ਕੰਮ ਕਰਨ ਤੋਂ ਬਾਅਦ ਤੁਸੀਂ ਵਾਪਸ ਚੱਲ ਜਾਣਾ ਵਾ, ਠੀਕ ਆ। ਪਰ ਜਿਹੜੇ ਪੇਪਰ ਹੁੰਦੇ ਆ ਨੌਨ ਸੀਜ਼ਨਲ, ਮਤਲਬ ਕਿ ਸਾਲ ਵਾਲੇ ਪੇਪਰ ਹੁੰਦੇ ਆ, ਉਹ ਹੁੰਦੇ ਆ ਪੱਕੇ ਪੇਪਰ, ਠੀਕ ਆ। ਸਰਕਾਰ ਵੀ ਇਹ 9 ਮੰਥ ਵਾਲੇ ਪੇਪਰਾਂ ਦੀ ਵਾ ਉਹ ਜਾਂਚ ਮਾੜੀ ਮੋਟੀ ਵੀ ਨਹੀਂ ਕਰਦੀ, ਮਤਲਬ ਕਿ ਬਸ ਮਾੜੇ ਮੋਟੇ ਵੇਖਦੀ ਹੈ ਪੇਪਰ ਪੂਪਰ ਜੇ। ਪਰ ਜਿਹੜੇ ਸਾਲ ਵਾਲੇ ਪੇਪਰ ਹੁੰਦੇ ਆ ਉਹਨਾਂ ਦੀ ਉਹ ਜਾਂਚ ਚੰਗੀ ਤਰ੍ਹਾਂ ਕਰਦੀ ਹੈ, ਕਿ ਪਤਾ ਕਰਦੀ ਹੈ ਕਿੰਨੇ ਭਰੇ ਆ, ਕੀ ਬੰਦਾ ਵਾ, ਉਹਦਾ ਕੀ ਕੰਮ ਵਾ। ਇਹ ਸਾਰਾ ਕੁਛ ਜਾਂਚ ਕਰਨ ਤੋਂ ਬਾਅਦ ਹੀ ਉਹ ਪੇਪਰ ਕੱਢਦੀ ਹੈ, nulla Osta ਜਾਰੀ ਕਰਦੀ ਹੈ, ਠੀਕ ਹੈ। ਇਹ ਮੇਨ ਮਤਲਬ ਕਿ ਆਪਾਂ ਕਹੀਏ ਕਾਰਨ ਵਾ ਕਿ ਪੇਪਰ ਜਿਹੜੇ ਸਾਲ ਵਾਲੇ ਆ ਉਹਨੂੰ ਲੇਟ ਹੁੰਦੇ ਵਾ ਤੇ ਜਿਹੜੇ ਪੇਪਰ 9 ਮੰਥ ਵਾਲੇ ਹੁੰਦੇ ਆ ਉਹ ਉਸੇ ਵੇਲੇ ਨਿਕਲ ਜਾਂਦੇ ਆ। ਕਿਉਂਕਿ ਸਾਲ ਵਾਲੇ ਪੇਪਰ ਤੁਸੀਂ ਇੱਕ ਹਿਸਾਬ ਦੇ ਪੱਕੇ ਹੀ ਇਟਲੀ ਵਿੱਚ ਆਉਣਾ ਵਾ ਤੇ ਆਣ ਕੇ ਤੁਹਾਨੂੰ ਕਾਰਡ ਮਿਲ ਜਾਂਦਾ ਵਾ, ਤੇ ਤੁਸੀਂ ਕਾਰਡ ਬਾਅਦ ਜਿੱਥੇ ਮਰਜ਼ੀ ਕੰਮ ਕਰਕੇ ਆਪਣਾ ਕਾਰਡ ਰੀਨਿਊ ਕਰਾਈ ਜਾਓ ਤੇ ਪੱਕੇ ਰਹੋ, ਇਟਲੀ 'ਚ ਪੱਕੇ ਹੋ ਕੇ ਰਹੋ, ਠੀਕ ਆ। ਪਰ 9 ਮੰਥ ਦੇ ਹਿਸਾਬ ਨਾਲ ਵੇਖੀਏ, 9 ਮੰਥ ਬਿਲਕੁਲ ਉਲਟ ਵਾ। ਇਹਦੇ ਵਿੱਚ ਕਾਰਡ ਤੁਹਾਨੂੰ 9 ਮੰਥ ਵਾਲਾ ਵੀ ਮਿਲ ਜਾਂਦਾ ਵਾ, ਪਰ ਉਹ ਪੱਕੇ ਵਾਲਾ ਨਹੀਂ ਹੁੰਦਾ, ਉਹ ਤੁਸੀਂ ਰੀਨਿਊ ਨਹੀਂ ਕਰਾ ਸਕਦੇ ਉਹ ਕਾਰਡ, ਉਹਨੂੰ ਬਸ ਤੁਸੀਂ ਚੇਂਜ ਕਰਾ ਸਕਦੇ ਜੇ। ਜੇਕਰ ਉਸ ਟਾਈਮ 'ਤੇ ਕੋਈ ਦਮਾਂਦਾ ਹੋਵੇ ਸਾਲ ਵਾਲੇ ਪੇਪਰਾਂ 'ਚ ਕਨਵਰਟ ਕਰਨ ਵਾਲੇ, ਫਿਰ ਤੁਸੀਂ ਆਪਣੇ ਪੇਪਰ ਜਿਹੜੇ ਆ ਉਹ ਚੇਂਜ ਕਰਾ ਸਕਦੇ ਜੇ, ਠੀਕ ਹੈ। ਇਹ ਤੁਹਾਨੂੰ ਮੈਂ ਮੋਟੀ ਜਿਹੀ ਗੱਲ ਤਾਂ ਸਮਝਾਈ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਜਿਹੜੇ ਸਾਲ ਵਾਲੇ ਪੇਪਰ ਆ ਉਹ ਕਿਉਂ ਲੇਟ ਨਿਕਲਦੇ ਆ ਅਤੇ 9 ਮੰਥ ਵਾਲੇ ਕਿਉਂ ਪਹਿਲਾਂ ਨਿਕਲ ਜਾਂਦੇ ਆ, ਠੀਕ ਆ। ਹੁਣ ਗੁੱਡ ਨਿਊਜ਼ ਇਹ ਆਈ ਕਿ ਉਹਨਾਂ ਨੇ ਕੋਟਾ ਜਿਹੜਾ ਵਾ ਜਾਰੀ ਕਰ ਦਿੱਤਾ ਵਾ ਸਾਲ ਵਾਲੇ ਪੇਪਰਾਂ ਦਾ ਵੀ, ਠੀਕ ਹੈ। ਸਾਰੀ ਜਾਂਚ ਜੂੰਚ ਕਰਕੇ ਜਿਨ੍ਹਾਂ ਦਾ ਨਾਮ ਕੋਟੇ ਵਿੱਚ ਆ ਗਿਆ ਵਾ, ਠੀਕ ਹੈ, ਉਹਨਾਂ ਵਿੱਚੋਂ ਕਈਆਂ ਦੇ nulla osta ਨਿਕਲ ਵੀ ਗਏ ਆ। ਆਪਾਂ ਕਹੀਏ ਕਿ ਨਿਕਲ ਗਏ ਕਿ ਉਹਨਾਂ ਦੇ ਮਾਲਕਾਂ ਨੂੰ ਮੇਲਾਂ ਆ ਗਈਆਂ ਵਾ ਕਿ nulla osta ਤੁਹਾਡੇ ਜਿਹੜੇ ਰੈਡੀ ਵਾ ਜਾਂ ਕੋਈ ਪ੍ਰੋਬਲਮ ਆਈ। ਪ੍ਰੋਬਲਮ ਆਉਣ ਦਾ ਮਤਲਬ ਇਹ ਵਾ ਕਿ ਜਿਨ੍ਹਾਂ ਨੇ ਮਾਲਕ ਨੇ ਜਾਂ ਏਜੰਟ ਨੇ ਜਿਹਨੇ ਪੇਪਰ ਭਰਾਏ ਆ, ਜਿਹਦੇ ਰਾਹੀਂ ਪੇਪਰ ਭਰਿਆ, ਜਿਹੜਾ ਤੁਹਾਡਾ ਮਾਲਕ ਵਾ, ਉਹ ਮਾਲਕ ਕਈ ਵਾਰ ਕੀ ਕਰਦੇ ਆ ਕਿ ਡਾਕੂਮੈਂਟ ਨਹੀਂ ਲਾਉਂਦੇ ਆਪਣੇ ਨਾਲ। ਡਾਕੂਮੈਂਟ ਨਾ ਲਾਉਣ ਦਾ ਕਾਰਨ ਕੀ ਆ ਕਿ ਪੈਸੇ ਲੱਗਦੇ ਆ, ਕਿਉਂਕਿ ਹੁਣ ਇੱਕ ਬੰਦੇ ਦੇ ਪੇਪਰ ਭਰਨ, ਮੰਨ ਲਓ 10 ਬੰਦਿਆਂ ਦੇ ਪੇਪਰ ਭਰਨਗੇ, ਠੀਕ ਆ, ਉਹ 10 ਦੇ 10 ਦੇ ਉਹਨਾਂ ਨੇ ਮੰਨ ਲਓ ਨਾਲ ਡਾਕੂਮੈਂਟ ਲਾਉਣਗੇ ਅਤੇ 10 ਦੇ ਹੀ ਪੈਸੇ ਲੱਗਣੇ ਵਾ, ਠੀਕ ਆ। ਅਤੇ ਪਤਾ ਹੈਗਾ ਨਹੀਂ ਪੇਪਰ ਸਾਰਿਆਂ ਦੇ ਨਿਕਲਣੇ ਆ ਕਿ ਨਹੀਂ ਨਿਕਲਣੇ, ਅਤੇ ਜਿਹੜੇ ਉਹ ਪੈਸੇ ਵਾ ਉਹ ਬਾਅਦ 'ਚ ਵਿਅਰਥ ਜਾਂਦੇ ਆ ਉਹਨਾਂ ਦੇ, ਜਿਸ ਕਰਕੇ ਉਹ ਮਾਲਕ ਆਪਣੇ ਡਾਕੂਮੈਂਟ ਨਾਲ ਪਹਿਲਾਂ ਨਹੀਂ ਲਾਉਂਦੇ, ਠੀਕ ਆ। ਅਤੇ ਡਾਕੂਮੈਂਟ ਉਹ ਬਾਅਦ ਵਿੱਚ ਲਾਉਂਦੇ ਆ। ਉਹ ਕਦੋਂ ਲਾਉਂਦੇ ਆ? ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਪੇਪਰ ਨਿਕਲ ਗਿਆ, ਠੀਕ ਆ। ਹੁਣ ਪੇਪਰ ਮੰਨ ਲਓ ਨਿਕਲੇ ਦੋ ਜਣਿਆਂ ਦੇ, ਠੀਕ ਆ, ਉਹਨਾਂ ਨੇ ਸਿਰਫ ਉਹਨਾਂ ਦੋਵਾਂ ਦੇ ਨਾਲ ਆਪਣੇ ਡਾਕੂਮੈਂਟ ਲਾ ਕੇ ਆਪਣੇ ਜਿਹੜੇ ਪੈਸੇ ਵਾ ਉਹ ਲਾ ਦੇਣੇ ਆ, ਅਤੇ ਬਾਕੀ ਜਿਹੜੇ ਅੱਠਾਂ ਦੇ ਪੇਪਰ ਨਹੀਂ ਨਿਕਲੇ, ਉਹਨਾਂ ਨੇ ਉਹਨਾਂ ਬਾਰੇ ਕੋਈ ਖਿਆਲ ਹੀ ਨਹੀਂ ਕਰਨਾ ਕਿ ਅਸੀਂ ਡਾਕੂਮੈਂਟ ਲਾ ਦਈਏ, ਆਪਣੇ ਪੈਸੇ ਭਰ ਦਈਏ। ਉਹਨਾਂ ਨੇ ਉਹਨਾਂ ਬਾਰੇ ਕੋਈ ਖਿਆਲ ਨਹੀਂ ਕਰਨਾ, ਜਿਸ ਕਰਕੇ ਜਿਹੜੇ ਆ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਆ ਕਿ ਜਿਹੜੇ nulla osta ਥੋੜ੍ਹੇ ਲੇਟ ਹੁੰਦੇ ਆ, ਹੋਰ ਲੇਟ ਹੁੰਦੇ ਵਾ ਉਸ ਤੋਂ ਬਾਅਦ, ਠੀਕ ਹੈ। ਉਂਝ ਤਾਂ ਲੇਟ ਕਰਦੀ ਹੈ ਸਰਕਾਰ, 9 ਮੰਥ ਵਾਲੇ ਤੋਂ ਲੈ ਕੇ ਸਾਲ ਵਾਲੇ ਪੇਪਰ ਜਿਹੜੇ ਆ ਉਹ ਲੇਟ ਤਾਂ ਕਰਦੀ ਹੈ ਨੋਰਮਲੀ। ਬਾਕੀ ਕੁਝ ਮਾਲਕਾਂ ਦੀ ਵੀ ਗਲਤੀ ਹੁੰਦੀ ਆ ਕਿ ਮਾਲਕ ਆਪਣਾ ਫਾਇਦਾ ਸੋਚਦੇ ਆ, ਪੈਸੇ ਘੱਟ ਲੱਗਣ ਉਹਨਾਂ ਦੇ, ਜਿਸ ਕਰਕੇ ਜਿਹੜੇ ਵਾ ਉਹ ਆਪਣੇ ਡਾਕੂਮੈਂਟ ਪਹਿਲਾਂ ਨਾਲ ਨਹੀਂ ਲਾਉਂਦੇ, ਸਿਰਫ ਉਦੋਂ ਹੀ ਲਾਉਂਦੇ ਵਾ ਜਦੋਂ ਉਹਨਾਂ ਨੂੰ ਮੇਲ ਆਉਂਦੀ ਆ। ਕਿਉਂਕਿ ਜਿਹੜੇ ਪ੍ਰਫਤੂਰੇ ਵਾਲੇ ਆ ਉਹ ਜਦੋਂ nulla osta ਕੱਢਦੇ ਆ, ਜਦੋਂ ਤੁਹਾਡਾ ਲਿਸਟ ਵਿੱਚ ਨਾਮ ਆ ਜਾਂਦਾ ਵਾ ਨਾ, ਲਿਸਟ ਵਿੱਚ ਨਾਮ ਆਉਣ ਤੋਂ ਬਾਅਦ ਉਹ ਬੰਦੇ ਨੂੰ 10 ਦਿਨ ਦਿੰਦੇ ਆ, ਮੇਲ ਭੇਜਦੇ ਆ ਮਾਲਕ ਨੂੰ, ਜਿਹੜੇ ਮਾਲਕ ਨੇ ਪੇਪਰ ਭਰੇ ਹੁੰਦੇ ਉਹਨੂੰ ਮੇਲ ਭੇਜਦੇ, ਉਹਨੂੰ ਕਹਿੰਦੇ ਕਿ ਤੁਹਾਡੇ ਆਹ ਆਹ ਡਾਕੂਮੈਂਟ ਘੱਟ ਵਾ, ਇਹ ਡਾਕੂਮੈਂਟ ਜਮ੍ਹਾਂ ਕਰਾਓ, ਤੁਹਾਨੂੰ ਆਪਾਂ ਤੁਹਾਡਾ nulla Osta ready ਕਰਕੇ ਤੁਹਾਨੂੰ ਦਈਏ, ਠੀਕ ਆ। ਪਰ ਇਹਦਾ ਪ੍ਰੋਸੈਸ ਦਾ ਥੋੜ੍ਹਾ ਟਾਈਮ ਹੁੰਦਾ ਵਾ, 2-3 ਮਹੀਨੇ ਪ੍ਰੋਸੈਸ ਨੂੰ ਲੱਗ ਜਾਂਦੇ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੁੰਦੇ। ਅਤੇ ਜਿਨ੍ਹਾਂ ਦੇ ਪੂਰੇ ਹੁੰਦੇ ਆ ਉਹਨਾਂ ਦਾ ਜਿਹੜਾ nulla Osta ਵਾ ਉਹ 15-16 ਦਿਨਾਂ 'ਚ nulla Osta ਜਿਹੜਾ ਵਾ ਉਹਨਾਂ ਦਾ ਆ ਹੀ ਜਾਂਦਾ ਵਾ, ਡਾਕੂਮੈਂਟ ਸਾਰੇ ਚੈੱਕ ਕਰਨ ਤੋਂ ਬਾਅਦ, ਠੀਕ ਆ। ਇਹ ਗੱਲ ਹੈਗੀ ਆ। ਪਰ ਲੇਟ ਹੋਣ ਦਾ ਕਾਰਨ ਜਦੋਂ ਮਾਲਕ ਆਪਣੇ ਡਾਕੂਮੈਂਟ ਨਹੀਂ ਨਾਲ ਲਾਉਂਦੇ ਤਾਂ ਨੋਰਮਲੀ ਗੱਲ ਵਾ ਜਿਹੜੇ ਪੇਪਰ ਵਾ ਉਹ ਲੇਟ ਹੋਣੇ ਆ। ਫਿਰ ਇੱਕ ਹੋਰ ਚੀਜ਼।
ਜਦੋਂ ਹੁਣ ਕਈ ਵੀਰ ਭਰਾ ਕਹਿਣਗੇ ਕਿ ਜਿਨ੍ਹਾਂ ਦਾ ਲਿਸਟ ਵਿੱਚ ਨਾਮ ਹੀ ਨਹੀਂ ਆਇਆ ਤੇ ਉਹਨਾਂ ਵਾਸਤੇ ਉਹ ਕੀ ਹੁਣ ਆਸ ਛੱਡ ਦੇਣ? ਉਹਨਾਂ ਬਾਰੇ ਆਪਾਂ ਜੇ ਗੱਲ ਕਰੀਏ, ਹਾਲੇ ਆਸ ਛੱਡਣ ਦੀ ਤੁਹਾਨੂੰ ਲੋੜ ਨਹੀਂ ਹੈਗੀ। ਇਹਦਾ ਕਾਰਨ ਇਹ ਵਾ, ਕਈ ਵਾਰ ਕੀ ਹੁੰਦਾ ਕਿ ਪੇਪਰ ਪਹਿਲਾਂ ਵੀਰ ਭਰਾ ਭਰਾ ਦਿੰਦੇ ਆ ਜਾਂ ਏਜੰਟ ਨਾਲ ਆਪਣੇ ਨਾਲ ਗੱਲ ਕਰਦੇ ਆ ਅਤੇ ਏਜੰਟ ਕਿਸੇ ਅਗਾਂਹ ਮਾਲਕ ਨਾਲ ਗੱਲ ਕਰ ਲੈਂਦਾ ਵਾ ਅਤੇ ਪੇਪਰ ਭਰ ਜਾਂਦੇ ਆ, ਠੀਕ ਹੈ। ਪਰ ਬਾਅਦ ਵਿੱਚ ਜਿਹੜਾ ਏਜੰਟ ਵਾ ਜਾਂ ਮਾਲਕ ਵਾ, ਇਹਨਾਂ ਦੀ ਆਪਸ ਵਿੱਚ ਨਹੀਂ ਬਣਦੀ, ਆਪਾਂ ਕਹਿ ਦਈਏ ਕਿ ਇਹਨਾਂ ਦਾ ਪੈਚਅਪ ਨਹੀਂ ਹੁੰਦਾ, ਮਤਲਬ ਕਿ ਪੈਸਾ ਪੂਸਾ ਦਾ ਨਹੀਂ ਹੁੰਦਾ ਜਾਂ ਉਂਝ ਹੀ ਪੈਚਅਪ ਨਹੀਂ ਹੁੰਦਾ। ਫਿਰ ਕੀ ਕਰਦੇ ਆ, ਪੇਪਰ ਨਿਕਲ ਆਉਂਦੇ। ਜੇਕਰ ਮਤਲਬ ਕਿ ਇੱਕ ਬੰਦੇ ਦੇ ਪੇਪਰ ਨਿਕਲ ਆਏ ਆ, ਠੀਕ ਹੈ, ਉਹਨਾਂ ਦੇ ਪਰ ਮਾਲਕ ਦੀ ਅਤੇ ਏਜੰਟ ਦੀ ਆਪਸ ਵਿੱਚ ਨਹੀਂ ਬਣੀ, ਠੀਕ ਆ। ਉਹਨਾਂ ਨੇ ਜਦੋਂ ਪੇਪਰ ਮੰਗੇ ਪਰਫਾਤੂਰੇ ਵਾਲੇ ਨੇ ਅਤੇ ਮਾਲਕ ਨੇ ਪੇਪਰ ਉਹਨਾਂ ਨੂੰ ਨਾ ਸੈਂਡ ਕੀਤੇ 10 ਦਿਨ ਦੇ ਵਿੱਚ ਵਿੱਚ, ਠੀਕ ਆ, ਉਹਨਾਂ ਨੇ ਉਹ ਬੰਦੇ ਦਾ ਲਿਸਟ 'ਚੋਂ ਨਾਮ ਕੱਢ ਕੇ ਅਤੇ ਹੋਰ ਜਿਨ੍ਹਾਂ ਦਾ ਲਿਸਟ ਵਿੱਚ ਨਹੀਂ ਨਾਮ ਹੈਗਾ, ਉਹਨਾਂ 'ਚੋਂ ਲਿਸਟ 'ਚੋਂ ਐਡ ਕਰ ਲੈਣੇ ਆ, ਠੀਕ ਆ। ਅਤੇ ਜਿਨ੍ਹਾਂ ਦਾ ਲਿਸਟ ਵਿੱਚ ਨਹੀਂ ਨਾਮ ਆਇਆ, ਉਹਨਾਂ ਨੂੰ ਹਾਲੇ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਹਾਲੇ ਥੋੜ੍ਹੀ ਮੋਟੀ ਵੇਟ ਕਰੋ, ਤੁਹਾਡੇ ਹਾਲੇ ਵੀ ਚਾਂਸ ਹੈਗੇ ਆ ਪੇਪਰ ਨਿਕਲਣ ਦੇ। ਜੇਕਰ ਕਿਸੇ ਹੋਰ ਵੀਰ ਭਰਾ ਦੇ ਜਿਹੜਾ ਵਾ ਲਿਸਟ 'ਚੋਂ ਨਾਮ ਨਿਕਲਦਾ ਵਾ ਤਾਂ ਤੁਹਾਡੇ ਲਿਸਟ ਨਾਮ ਆਉਣ ਦੇ ਚਾਂਸ ਹੈਗੇ ਵਾ, ਠੀਕ ਹੈ, ਜਿਨ੍ਹਾਂ ਨੇ ਸਾਲ ਵਾਲੇ ਪੇਪਰ ਭਰੇ ਆ, ਠੀਕ ਹੈ। ਇਸ ਕਰਕੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਵੇਟ ਕਰੋ। ਅਤੇ ਬਾਕੀ ਇੱਕ ਮੈਨੂੰ ਸਵਾਲ ਬਹੁਤ ਆ ਰਿਹਾ ਵਾ ਹੁਣ ਅੱਜ ਕੱਲ੍ਹ, ਠੀਕ ਹੈ, ਆਪਾਂ ਨੂੰ ਕਹਿ ਦਈਏ ਕਿ ਕਮੈਂਟਾਂ 'ਚ ਵੀ ਆ ਰਿਹਾ ਵਾ, ਮੈਨੂੰ ਪਰਸਨਲੀ ਵੀ ਵੀਰ ਭਰਾ ਮੈਸੇਜ ਕਰ ਰਿਹਾ ਕਿ ਅਪੁਆਇੰਟਮੈਂਟਾਂ ਦਾ ਕੀ ਹੋਇਆ, ਕਿ ਅਪੁਆਇੰਟਮੈਂਟਾਂ ਕਿਉਂ ਨਹੀਂ ਖੁੱਲ੍ਹ ਰਹੀਆਂ, ਕੀ ਹਿਸਾਬ ਕਿਤਾਬ ਆ। ਮਿੱਤਰੋ, ਜੋ ਇਨਫੋਰਮੇਸ਼ਨ ਮਿਲ ਰਹੀ ਆ ਉਹ ਇਹੋ ਹੀ ਆ ਕਿ ਹੋਰ ਥੋੜ੍ਹੇ ਦਿਨ 'ਚ ਜਿਹੜੀਆਂ ਅਪੁਆਇੰਟਮੈਂਟਾਂ ਵਾ ਉਹ ਖੁੱਲ੍ਹ ਜਾਣੀਆਂ ਵਾ। ਹੋਰ ਇੱਕ ਹਫ਼ਤੇ ਦੇ ਅੰਦਰ ਜਿਹੜੀਆਂ ਅਪੁਆਇੰਟਮੈਂਟਾਂ ਖੁੱਲ੍ਹਣ ਦੇ ਚਾਂਸ ਹੈਗੇ ਆ, 90% ਚਾਂਸ ਹੈਗੇ ਆ ਅਪੁਆਇੰਟਮੈਂਟਾਂ ਖੁੱਲ੍ਹਣ ਦੇ। ਬਾਕੀ ਤੁਸੀਂ ਵੇਟ ਕਰੋ। ਔਨਲਾਈਨ ਜੇਕਰ ਤੁਹਾਨੂੰ ਚੈੱਕ ਕਰਨੀਆਂ ਆਉਂਦੀਆਂ ਵਾ, ਔਨਲਾਈਨ ਚੈੱਕ ਕਰੋ ਜਾਂ ਜਿਹੜਾ ਏਜੰਟ ਵਾ ਉਹਦੇ ਨਾਲ ਗੱਲ ਆਪਣੀ ਡੇਲੀ ਕਰੋ ਕਿ ਅਪੁਆਇੰਟਮੈਂਟ ਜਦੋਂ ਹੀ ਓਪਨ ਹੋਈ ਤਾਂ ਮੈਨੂੰ ਅਪੁਆਇੰਟਮੈਂਟ ਜ਼ਰੂਰ ਲੈ ਕੇ ਦੇਵੋ। ਚਲੋ ਹੁਣ ਜਿੱਥੇ ਤੁਸੀਂ ਇੰਨੇ ਪੈਸੇ, ਥੋੜ੍ਹੇ ਮੋਟੇ ਹੋਰ ਪੈਸੇ ਲਾ ਕੇ ਆਪਣਾ ਅਪੁਆਇੰਟਮੈਂਟ ਵਾਲਾ ਕੰਮ ਵੀ ਕਢਾ ਕੇ ਅਤੇ ਬੰਨੇ ਮਾਰੋ, ਪਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੁੰਦੀ। ਜਿਹੜਾ nulla Osta ਵਾ ਉਹਦੀ ਵੈਲਿਡਿਟੀ ਹੁੰਦੀ ਆ, ਠੀਕ ਹੈ। ਇਹ ਨਹੀਂ ਕਿ nulla Osta ਜਿਹੜਾ ਵਾ ਉਹ ਮਹੀਨਾ ਕੀ ਵੈਲਿਡ ਹੁੰਦਾ ਵਾ, ਉਹਦੀ ਵੈਲਿਡਿਟੀ ਹੁੰਦੀ ਆ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਪਰ ਤੁਸੀਂ ਜਿੰਨਾ ਜਲਦੀ ਹੋ ਸਕੇ ਆਪਣੇ ਜਿਹੜਾ ਵਾ ਅਪੁਆਇੰਟਮੈਂਟਾਂ ਲੈ ਕੇ ਅਤੇ ਆਪਣੇ nulla Osta ਵਾ ਉਹ ਅੰਬੈਸੀ ਵਿੱਚ ਜਮ੍ਹਾਂ ਕਰਾ ਕੇ ਅਤੇ ਜਲਦੀ ਤੋਂ ਜਲਦੀ ਜਿਹੜਾ ਵਾ ਵੀਜ਼ਾ ਲੈਣ ਦਾ ਜਿਹੜਾ ਕੰਮ ਖਤਮ ਕਰਕੇ ਅਤੇ ਇਟਲੀ ਵਿੱਚ ਆਓ ਜਲਦੀ ਜਲਦੀ, ਠੀਕ ਆ। ਅਤੇ ਬਾਕੀ ਜੇਕਰ ਕਿਸੇ ਵੀਰ ਭਰਾ ਦਾ ਕੋਈ ਹੋਰ ਸਵਾਲ ਹੋਵੇ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਅਤੇ ਟੇਕ ਕੇਅਰ ਜੀ।